ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਇੱਕ ਲੜਕੀ ਨੂੰ ਮੁਗਲ ਚੱਕ ਕੇ ਲੈ ਜਾਂਦੇ ਹਨ। ਜਦ ਉਹ ਜਾ ਰਹੇ ਹੁੰਦੇ ਹਨ, ਅੱਗੇ ਉਹਨਾਂ ਨੂੰ ਇੱਕ ਸਿੱਖ ਮਿਲ ਜਾਂਦਾ ਹੈ। ਉਹ ਉਸ ਲੜਕੀ ਨੂੰ ਮੁਗਲਾਂ ਨਾਲ ਜੰਗ ਕਰਕੇ ਛੁਡਾ ਲੈਂਦਾ ਹੈ ਅਤੇ ਉਸਦੇ ਘਰ ਭੇਜ ਦਿੰਦਾ ਹੈ। ਉਹ ਬਹੁਤ ਜ਼ਖਮੀ ਹੋ ਜਾਂਦਾ ਹੈ ਅਤੇ ਇੱਕ ਖੂਹ ਕੋਲ ਬੈਠ ਜਾਂਦਾ ਹੈ। ਉਸ ਨੂੰ ਪਿਆਸ ਬਹੁਤ ਲੱਗੀ ਹੁੰਦੀ ਹੈ, ਪਰ ਉਹ ਉੱਠ ਕੇ ਪਾਣੀ ਨਹੀਂ ਪੀ ਸਕਦਾ। ਉਹ ਸੋਚਦਾ ਹੈ, ਕੋਈ ਆਵੇ ਅਤੇ ਉਸਨੂੰ ਪਾਣੀ ਪਿਲਾਵੇ। ਇੰਨੇ ਚਿਰ ਨੂੰ ਸੋਨਾ ਅਤੇ ਮੋਇਨਾ ਆ ਜਾਂਦੇ ਹਨ। ਸੋਨਾ ਅਤੇ ਮੋਇਨਾ ਹਰ ਰੋਜ਼ ਖੂਹ ਵਿੱਚੋਂ ਪਾਣੀ ਲੈਣ ਆਉਂਦੇ ਸਨ, ਕਿਉਂਕਿ ਉਹ ਠਾਕਰਾਂ ਦਾ ਇਸ਼ਨਾਨ ਕਰਵਾਉਣ ਲਈ ਪਾਣੀ ਲੈਣ ਆਉਂਦੇ ਸਨ। ਜਦੋਂ ਉਹ ਖੂਹ ਵਿੱਚੋਂ ਪਾਣੀ ਭਰ ਰਹੇ ਹੁੰਦੇ ਹਨ, ਉਹਨਾਂ ਨੂੰ ਇੱਕ ਆਵਾਜ਼ ਸੁਣਾਈ ਦਿੰਦੀ ਹੈ, ਜੋ ਕਿ ਉਸ ਸਿੱਖ ਦੀ ਹੁੰਦੀ ਹੈ। ਉਹ ਸਿੱਖ ਪਾਣੀ ਪਾਣੀ ਪੁਕਾਰ ਰਿਹਾ ਹੁੰਦਾ ਹੈ। ਸੋਨਾ ਅਤੇ ਮੋਇਨਾ ਉਸ ਨੂੰ ਪਾਣੀ ਨਹੀਂ ਦਿੰਦੇ, ਕਿਉਂਕਿ ਉਹ ਸੋਚਦੇ ਹਨ, ਜੇ ਅਸੀਂ ਇਸ ਸਿੱਖ ਨੂੰ ਪਾਣੀ ਪਿਲਾਉਂਦੇ ਹਾਂ ਤੇ ਸਾਡਾ ਪਾਣੀ ਜੂਠਾ ਹੋ ਜਾਵੇਗਾ। ਸਾਨੂੰ ਤਾਂ ਪਾਣੀ ਸੁੱਚਾ ਚਾਹੀਦਾ ਹੈ, ਅਸੀਂ ਠਾਕਰਾਂ ਦਾ ਇਸ਼ਨਾਨ ਕਰਾਉਣਾ ਹੈ। ਉਹ ਜਦੋਂ ਉਸ ਸਿੱਖ ਨੂੰ ਪਾਣੀ ਨਹੀਂ ਦਿੰਦੇ ਤਾਂ ਜਾਣ ਲੱਗਦੇ ਹਨ। ਫਿਰ ਉਹ ਸਿੱਖ ਉਹਨਾਂ ਨੂੰ ਸ਼ਰਾਪ ਦਿੰਦਾ ਹੈ ਅਤੇ ਕਹਿੰਦਾ ਹੈ, ਤੁਹਾਨੂੰ ਗੁਰੂ ਸਾਹਿਬ ਦੇ ਕਦੇ ਵੀ ਦਰਸ਼ਨ ਨਹੀਂ ਹੋਣੇ। ਇਸ ਤਰ੍ਹਾਂ ਸੋਨਾ ਅਤੇ ਮੋਨਾ ਘਰ ਚਲੇ ਜਾਂਦੇ ਹਨ ਅਤੇ ਠਾਕਰਾਂ ਦਾ ਇਸ਼ਨਾਨ ਕਰਾਉਂਦੇ ਹਨ। ਜਦੋਂ ਉਹ ਪੂਜਾ ਸ਼ੁਰੂ ਕਰਦੇ ਹਨ ਤੇ ਉਹਨਾਂ ਨੂੰ ਉਸ ਸਿੱਖ ਦੀ ਆਵਾਜ਼ ਸੁਣਾਈ ਦਿੰਦੀ ਹੈ, ਤੁਹਾਨੂੰ ਦਰਸ਼ਨ ਨਹੀਂ ਹੋਣੇ। ਇਸ ਤਰ੍ਹਾਂ ਵਾਰ-ਵਾਰ ਕੰਨਾਂ ਵਿੱਚ ਉਸ ਸਿੱਖ ਦੀ ਆਵਾਜ਼ ਸੁਣਾਈ ਦਿੰਦੀ ਰਹਿੰਦੀ ਹੈ। ਫਿਰ ਉਹ ਦੋਵੇਂ ਜਣੇ ਉਸ ਖੂਹ ਵੱਲ ਜਾਂਦੇ ਹਨ। ਉੱਥੇ ਜਾ ਕੇ ਜਦੋਂ ਉਹ ਉਸ ਸਿੱਖ ਕੋਲ ਪਹੁੰਚਦੇ ਹਨ ਤੇ ਕੀ ਵੇਖਦੇ ਨੇ, ਉਹ ਸਿੱਖ ਸ਼ਹੀਦ ਹੋ ਚੁੱਕਾ ਸੀ। ਇਸ ਗੱਲ ਦਾ ਉਹਨਾਂ ਨੂੰ ਬਹੁਤ ਦੁੱਖ ਲੱਗਦਾ ਹੈ। ਫਿਰ ਉਹ ਉਸ ਜਗ੍ਹਾ 'ਤੇ ਸਿੱਖ ਦਾ ਸੰਸਕਾਰ ਕਰ ਦਿੰਦੇ ਹਨ। ਉੱਥੇ ਉਸ ਦਾ ਅੰਗੂਠਾ ਸਾਹਿਬ ਵੀ ਬਣਾ ਦਿੰਦੇ ਹਨ।
ਪਰ ਫਿਰ ਵੀ ਉਹਨਾਂ ਨੂੰ ਉਹੀ ਆਵਾਜ਼ ਸੁਣਾਈ ਦਿੰਦੀ ਹੈ। ਇਸ ਗੱਲ ਤੋਂ ਉਹ ਬਹੁਤ ਪਰੇਸ਼ਾਨ ਰਹਿੰਦੇ ਹਨ। ਫਿਰ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਸਾਡੇ ਇਲਾਕੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਆਏ ਹਨ। ਫਿਰ ਉਹ ਫੁੱਲਾਂ ਦਾ ਇੱਕ ਬਹੁਤ ਹੀ ਸੋਹਣਾ ਹਾਰ ਬਣਾਉਂਦੇ ਹਨ। ਉਹ ਸੋਚਦੇ ਹਨ, ਜਦੋਂ ਗੁਰੂ ਸਾਹਿਬ ਇਸ ਰਸਤੇ ਵਿੱਚ ਆਉਣਗੇ ਤੇ ਅਸੀਂ ਇਹ ਹਾਰ ਗੁਰੂ ਸਾਹਿਬ ਨੂੰ ਪਾਵਾਂਗੇ। ਜਿਸ ਰਸਤੇ ਗੁਰੂ ਸਾਹਿਬ ਨੇ ਆਉਣਾ ਹੁੰਦਾ, ਉੱਥੇ ਉਹ ਪਹੁੰਚ ਜਾਂਦੇ ਹਨ ਅਤੇ ਉਹ ਉਡੀਕ ਕਰਦੇ ਹਨ, ਪਰ ਗੁਰੂ ਸਾਹਿਬ ਉਸ ਰਸਤੇ ਨਹੀਂ ਆਉਂਦੇ, ਉਹ ਦੂਸਰੇ ਰਸਤੇ ਚਲੇ ਜਾਂਦੇ ਹਨ। ਉਹਨਾਂ ਨੂੰ ਬਹੁਤ ਦੁੱਖ ਹੁੰਦਾ ਹੈ ਕਿ ਗੁਰੂ ਸਾਹਿਬ ਇਸ ਰਸਤੇ ਨਹੀਂ ਆਏ। ਫਿਰ ਉਹ ਕੀ ਕਰਦੇ ਹਨ? ਆਪਣਾ ਸਾਰਾ ਘਰ ਬਾਰ ਵੇਚ ਕੇ ਅਨੰਦਪੁਰ ਸਾਹਿਬ ਚਲੇ ਜਾਂਦੇ ਹਨ। ਉਹ ਬਹੁਤ ਕੋਸ਼ਿਸ਼ ਕਰਦੇ ਹਨ ਕਿ ਗੁਰੂ ਸਾਹਿਬ ਦੇ ਦਰਸ਼ਨ ਹੋਣ, ਪਰ ਦਰਸ਼ਨ ਨਹੀਂ ਹੁੰਦੇ ਅਤੇ ਬਹੁਤ ਨਿਰਾਸ਼ ਹੁੰਦੇ ਹਨ। ਫਿਰ ਉਹ ਇੱਕ ਫੁੱਲਾਂ ਦਾ ਬਗੀਚਾ ਬਣਾਉਂਦੇ ਹਨ। ਹਰ ਰੋਜ਼ ਉਹ ਇੱਕ ਹਾਰ ਬਣਾਉਂਦੇ ਹਨ ਅਤੇ ਦਰਸ਼ਨ ਕਰਨ ਚਲੇ ਜਾਂਦੇ ਹਨ, ਪਰ ਦਰਸ਼ਨ ਨਹੀਂ ਹੁੰਦੇ। ਇੱਕ ਦਿਨ ਇੱਕ ਫਕੀਰ ਉਹਨਾਂ ਦੇ ਬਗੀਚੇ ਵਿੱਚ ਆਉਂਦਾ ਹੈ ਅਤੇ ਫੁੱਲਾਂ ਦੀ ਮੰਗ ਕਰਦਾ ਹੈ। ਸੋਇਨਾ ਅਤੇ ਮੋਇਨਾ ਉਸ ਫਕੀਰ ਨੂੰ ਕਹਿੰਦੇ ਹਨ, ਉਹ ਜੋ ਬਹੁਤ ਸੋਹਣੇ ਫੁੱਲ ਹਨ, ਉਹਨਾਂ ਨੂੰ ਛੱਡ ਕੇ ਤੁਸੀਂ ਬਾਕੀ ਜਿਹੜੇ ਫੁੱਲ ਹਨ ਉਹ ਤੋੜ ਕੇ ਖੜ੍ਹ ਸਕਦੇ ਹੋ। ਅਤੇ ਫਕੀਰ ਕਹਿੰਦਾ ਹੈ, ਉਹ ਜੋ ਫੁੱਲ ਹਨ ਉਹ ਕਿਉਂ ਨਹੀਂ ਤੋੜ ਸਕਦਾ? ਸੋਇਨਾ ਅਤੇ ਮੋਇਨਾ ਕਹਿੰਦੇ ਹਨ, ਇਹ ਸਿਰਫ ਗੁਰੂ ਗੋਬਿੰਦ ਸਿੰਘ ਜੀ ਵਾਸਤੇ ਹਨ। ਇਹ ਗੱਲ ਸੁਣ ਕੇ ਫਕੀਰ ਬਗੀਚੇ ਵਿੱਚ ਜਾ ਕੇ ਜਿਹੜੇ ਫੁੱਲ ਗੁਰੂ ਗੋਬਿੰਦ ਸਿੰਘ ਜੀ ਵਾਸਤੇ ਰੱਖੇ ਹੁੰਦੇ ਹਨ, ਫਕੀਰ ਉਹ ਫੁੱਲ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਚਲਾ ਜਾਂਦਾ ਹੈ। ਜਦੋਂ ਸੋਇਨਾ ਅਤੇ ਮੋਇਨਾ ਦੇਖਦੇ ਹਨ ਕਿ ਜਿਹੜੇ ਫੁੱਲ ਗੁਰੂ ਗੋਬਿੰਦ ਸਿੰਘ ਜੀ ਵਾਸਤੇ ਸੀ, ਉਹ ਫਕੀਰ ਤੋੜ ਕੇ ਲੈ ਗਿਆ ਹੈ, ਤੇ ਸੋਇਨਾ ਅਤੇ ਮੋਇਨਾ ਬੇਹੋਸ਼ ਹੋ ਜਾਂਦੇ ਹਨ। ਇੱਧਰ ਗੁਰੂ ਸਾਹਿਬ ਦੀਵਾਨ ਵਿੱਚ ਸੰਗਤਾਂ ਨੂੰ ਦਰਸ਼ਨ ਦੇ ਰਹੇ ਹੁੰਦੇ ਹਨ। ਅਚਾਨਕ ਦੀਵਾਨ ਵਿੱਚੋਂ ਉੱਠ ਕੇ ਤੁਰ ਪੈਂਦੇ ਹਨ। ਬਗੀਚੇ ਵਿੱਚ ਪਹੁੰਚ ਕੇ।
ਸੋਇਨਾ ਤੇ ਮੋਇਨਾ ਨੂੰ ਆਪਣੀ ਗੋਦ ਵਿੱਚ ਚੱਕ ਲੈਂਦੇ ਹਨ ਤੇ ਜਦ ਸੋਨਾ ਤੇ ਮੋਇਨਾ ਨੂੰ ਹੋਸ਼ ਆਉਂਦੀ ਹੈ, ਕੀ ਵੇਖਦੇ ਹਨ ਕਿ ਅਸੀਂ ਗੁਰੂ ਸਾਹਿਬ ਦੀ ਗੋਦ ਵਿੱਚ ਹਾਂ ਤੇ ਬਹੁਤ ਪ੍ਰਸੰਨ ਹੁੰਦੇ ਹਨ ਤੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਆਪਣਾ ਸਿਰ ਰੱਖ ਕੇ ਮਾਫੀ ਮੰਗਦੇ ਹਨ ਤੇ ਗੁਰੂ ਸਾਹਿਬ ਨੂੰ ਉਸ ਸਿੱਖ ਬਾਰੇ ਦੱਸਦੇ ਹਨ ਕਿ ਸਾਡੇ ਕੰਨਾਂ ਵਿੱਚ ਇੱਕ ਹੀ ਆਵਾਜ਼ ਸੁਣਾਈ ਦਿੰਦੀ ਹੈ ਕਿ ਦਰਸ਼ਨ ਨਹੀਂ ਹੋਣੇ। ਗੁਰੂ ਸਾਹਿਬ ਕਹਿੰਦੇ ਹਨ ਕਿ ਹੁਣ ਆਵਾਜ਼ ਸੁਣਾਈ ਨਹੀਂ ਦੇਵੇਗੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।